ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਬੈਠਦਾ ਸੋਹਣਾ ਸਾਫ ਸੁਥਰਾ। ਆਪਾਂ ਦੁੱਧ ਅੱਜ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਮਗਰ ਇਹਦੇ ਬੱਚੀ ਆ, ਸਾਰੀ ਡਿਟੇਲ ਆਪਾਂ ਵੀਰ ਤੋਂ ਪੁੱਛਾਂਗੇ। ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ ਤੇ ਬੈੜ ਦੇਖੋ ਕਿਆ ਬਤਾ, ਫਸ ਫਸ ਤੁਰਦੀ ਆ। ਕਰਦੇ ਚਵਾਈ ਸ਼ੁਰੂ। ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸ ਦਿਓ ਪਹਿਲਾਂ ਆਪਣਾ।
ਨਾਮ ਬਾਈ ਰਾਜਦੀਪ ਸਿੰਘ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਤਹਿਸੀਲ ਜਗਰਾਉਂ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ।
ਹਾਂਜੀ।
ਮੋਬਾਈਲ ਨੰਬਰ ਆਪਣਾ
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਚੁਰਾਨਵੇਂ ਅੜਤਾਲੀ ਜ਼ੀਰੋ ਅਠਾਰਾਂ। ਦੂਜਾ ਨੰਬਰ ਹੈਗਾ ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।
ਹਾਂਜੀ।
ਤੇ ਜਿਹੜੀ ਆਪਾਂ ਬੈੜ ਦੀ ਚਵਾਈ ਕਰੀ ਜਾਂਦੇ ਆ, ਧਾਰਾ ਦੇਖੋ ਪਹਿਲਾਂ ਚਾਰ ਥਣਾਂ ਚ ਬਾਈ ਨਹੀਂ ਆ।
ਹਾਂਜੀ।
ਇਹ ਬਾਈ ਜੀ ਸੂਆ ਕਿਹੜਾ ਸੂਈ ਹੋਈ ਆ?
ਸੂਆ ਰਹੀ ਨਾ ਬਈ, ਦੂਜਾ ਸੂਆ ਸੂਈ ਵੀ ਆ।
ਦੂਜਾ ਸੂਆ, ਬੱਚਾ ਮਗਰ ਆ ਗਿਆ ਬੱਚੀ, ਹਨਾ?
ਬੱਛੀ ਬੱਛੀ ਬਹੁਤ ਸਨੋਮੈਨ ਦੀ ਬੱਛੀ ਦਿੱਤੀ ਆ ਬਈ ਗਾਂ।
ਠੀਕ ਆ, ਸਨੋਮੈਨ ਦੀ ਆ ਗਈ ਪਿੱਛੇ ਬੱਚੀ, ਆਪਣੇ ਘਰੇ ਸੂਈ ਆ।
ਹਾਂਜੀ। ਨਹੀਂ, ਸੂਈ ਸਵਾਈ ਲੈਂਦੀ ਆ ਜੀ।
ਠੀਕ ਆ, ਸੂਈ ਸਵਾਈ ਜਮਾ ਤੇ ਜੇਰ ਜੁਰ ਜਮਾ ਡਨ,
ਹਾਂਜੀ। ਓਕੇ ਆ ਜੀ, ਕੰਪਲੀਟ ਆ।
ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਹਾਂਜੀ।
ਦੂਜਾ ਸੂਆ ਸੂਈ ਆ, ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਆਪਾਂ ਕੈ ਡੰਗਾਂ ਦੀ ਚਵਾਈ ਕਰ ਲਈ ਇਹਦੀ?
ਚਵਾਈ ਬਈ ਆਪਣੇ ਕੋਲ ਤਿੰਨ ਡੰਗਾਂ ਦੀ ਹੋ ਗਈ।
ਕਿੰਨਾ ਦੁੱਧ ਰੈਡੀ ਆ?
ਦੁੱਧ ਹੁਣ ਵੀਹ ਤੋਂ ਪਲੱਸ ਹੀ ਹੋਊਗਾ।
ਠੀਕ ਹੈ, ਦਸ ਕਿਲੋ ਟਾਈਮ ਦਾ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ।
ਹਾਂਜੀ, ਹਾਜ਼ਰ।
ਠੀਕ ਹੈ, ਹਾਈਐਸਟ ਅੰਦਾਜ਼ਾ ਲਾ ਕੇ ਚੱਲੀ ਆਪਾਂ ਵੀ ਦੁੱਧ ਕਿੰਨਾ ਕੁ ਦੇ ਦੂਗੀ?
ਇਹਨੇ ਪਹਿਲੇ ਸੂਏ ਬਈ ਪੱਚੀ ਪਲੱਸ ਦਿੱਤਾ ਦੁੱਧ ਬੈਠ ਨੇ।
ਪੱਚੀ ਕਿਲੋ।
ਹਾਂਜੀ। ਐਤਕੀ ਸਤਾਈ ਅਠਾਈ ਕਿਲੋ ਦਾ ਮੋਹ ਇਹਨਾਂ ਦੇ ਦੂਗੀ।
ਕਹਿੰਦਾ ਵਾ ਸਤਾਈ ਅਠਾਈ ਕਿਲੋ ਬੈੜ ਦੁੱਧ ਦੇ ਦੂਗੀ ਜਮਾ।
ਦੇ ਦੂਗੀ। ਹਾਂਜੀ। ਬਾਕੀ ਐ ਮੈਂ ਕਿਹਾ ਜਾਨਵਰ ਬਹੁਤ ਚੰਗਾ ਜੀ।
ਠੀਕ ਹੈ, ਮਗਰ ਸਨੋਮੈਨ ਜੀ ਹੈਗੀ ਬੱਚੀ ਇਹਦੇ, ਹਨਾ?
ਹਾਂਜੀ।
ਠੀਕ ਹੈ, ਜਿੱਥੋਂ ਮਾਲਕਾਂ ਨੇ ਆਪਾਂ ਤੋਂ ਖਰੀਦੇ, ਜਿੱਥੋਂ ਆਪਾਂ ਉਹਨਾਂ ਨੇ ਦੱਸਿਆ ਵੀ ਸਨੋਮੈਨ ਦੀ ਬੱਚੀ ਆ ਇਹਦੇ ਪਿੱਛੇ।
ਹਾਂਜੀ।
ਠੀਕ ਹੈ, ਸੂਈ ਸਵਾਈ ਜੇਰ ਜੂਰ ਕੋਈ ਗੰਦ ਮੰਦ ਨਹੀਂ ਮਾਰਦੀ।
ਨਾ ਨਾ ਜੀ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਹਾਂਜੀ, ਬੇਫਿਕਰ। ਆਪ ਪਹਿਲੇ ਵੀਡੀਓ ਪਾਈ ਆ, ਵਧੀਆ ਰਿਸਪੌਂਸ ਆਇਆ ਜੀ ਆਪਾਂ ਨੂੰ।
ਆ ਉਹਦੇ ਆਪਾਂ ਸਤਾਰਾਂ ਅਠਾਰਾਂ ਡੱਬੇ ਤੇ ਭਰਾਈ ਦੁੱਧ ਦੇ, ਹਨਾ?
ਹਾਂਜੀ ਹਾਂਜੀ।
ਸੋ ਵੀਰੋ ਵਧੀਆ ਵੀਰਾਂ ਦਾ ਕੰਮ ਆ। ਤੀਜੀ ਚੌਥੀ ਵਾਰ ਆਪਾਂ ਬੈਠਦੀ ਵੀਰ ਦੀ ਚਵਾਈ ਕਰਕੇ ਤੇ ਹੁਣ ਬਾਕੀ ਮੈਨੂੰ ਸਾਲ ਦੋ ਸਾਲ ਹੋ ਗਏ ਵੀਰਾਂ ਦੇ ਵੀਡੀਓ ਪਾਉਂਦੇ ਨੂੰ, ਕੋਈ ਵੀਰਾਂ ਦਾ ਅੱਜ ਤੱਕ ਲਾਂਭਾ ਨਹੀਂ ਆਇਆ ਆਪਾਂ ਨੂੰ। ਵਧੀਆ ਸਾਫ ਸੁਥਰਾ ਜੈਨੂਅਨ ਜਿਹਾ ਕੰਮ ਆ।
ਬਾਕੀ ਆਏ ਆ, ਕੋਈ ਮਸ਼ੀਨ ਚੋਲੇ, ਹੱਥੀ ਚੋਲੇ, ਇੱਕੋ ਜਿਹਾ ਥਣ ਲੱਗਿਆ ਗੁੱਲੇ ਵਾਲਾ।
ਠੀਕ ਹੈ,
ਨਹੀਂ ਉੱਠ ਖੜਾ।
ਕਹਿੰਦਾ ਵਾ ਸੋਹਣਾ ਹਾਥੀ ਚਵਾਈ ਵਾਲਾ ਥਣ ਜਮਾ, ਹਨਾ?
ਹਾਂ, ਪੂਰੀ ਵਧੀਆ ਚਵਾਈਆਂ ਦੇ
ਹਾਂਜੀ ਹਾਂਜੀ।
ਠੀਕ ਹੈ, ਸੋ ਦੋ ਜਣੇ ਬੈਠੇ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਚਵਾ ਦੇ ਨਾਲ ਛੇਤੀ ਚੋਈ ਜਾਊਗੀ।
ਦੇਖ ਤਾਂ। ਉਹ ਮੇਰੇ ਤੋਂ ਬੈਠਿਆ ਨਹੀਂ ਜਾਂਦਾ ਬੜਾ ਚਿਰ, ਮੇਰਾ ਐਕਸੀਡੈਂਟ ਹੋ ਗਿਆ ਸੀ ਨਾ, ਬੈਠਿਆ ਨਹੀਂ ਜਾਂਦਾ।
ਠੀਕ ਹੈ, ਖਾਲੀ ਭਾਂਡਾ ਚੱਕ ਲੈ ਨਾਲ ਫਿਰ,
ਕੋਈ ਚੱਕਰ ਨਾ, ਮੇਰੇ ਗੋਡੇ ਦਰਦ। ਬੈਠ ਬੱਬੂ, ਬਾਲਟੀ ਲੈ ਕੇ ਬੀਬੀ ਕੋਲੋਂ,
ਬਾਲਟੀ ਚੱਕ ਲੈ ਪੁੱਤ ਭੱਜ।
ਖਾਲੀ ਬਾਲਟੀ। ਹਾਂ, ਹੁਣ ਕਾ ਬਾਲਟੀ
ਤੂੰ ਚੱਕ ਲੈ ਬਈ, ਭੱਜ ਗਿਆ।
ਹਾਂ
ਮੇਰਾ ਗੋਡੇ ਨਹੀਂ ਮੁੜਦਾ, ਡਿੱਗ ਪਿਆ ਸੀ ਮੈਂ, ਐਕਸੀਡੈਂਟ ਹੋ ਗਿਆ ਸੀ।
ਸੋ ਵੀਰੋ, ਚਵਾਈ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਕੋਈ ਚੱਕਰ ਨਹੀਂ। ਆਪਾਂ ਦੋ ਜਾਣੇ ਬਹਿ ਕੇ ਦਿਖਾ ਦੇ, ਕਿਉਂਕਿ ਵੱਡੀ ਬੈੜ ਹੈਗੀ। ਵਿੱਚ ਵੀਰ ਕਹਿੰਦੇ ਮਸ਼ੀਨ ਨਹੀਂ ਹੁੰਦੀ ਹੈ, ਇੱਕ ਬੈੜ ਰੱਖਣੀ ਆ। ਤੇ ਬਾਕੀ ਜਿਹੜਾ ਜਾਨਵਰ ਆ ਪਿੱਛੇ ਬਹੁਤ ਅਣਮੁੱਲਾ ਬੱਚੀ ਇਹਦੇ ਪਿੱਛੇ।
ਹਾਂਜੀ।
ਤੇ ਰੇਟ ਵਗੈਰਾ ਕੀ ਰਹੂ ਇਹਦਾ?
ਰੇਟ ਬਈ ਤਾਂ ਫੋਨ ਤੇ ਕਰਾਂਗੇ, ਹੋਊਗਾ ਜਾਇਜ਼ ਬਈ।
ਚੀਜ਼ ਦੇ ਹਿਸਾਬ ਨਾਲ ਹੀ ਹੋਊਗਾ।
ਹਾਂਜੀ ਬਈ, ਚੀਜ਼ ਦੇ ਹਿਸਾਬ ਨਾਲ ਹੀ ਹੋਊਗਾ।
ਠੀਕ ਹੈ।
ਤੁਹਾਨੂੰ ਵੀ ਪਤਾ ਆਮ ਆਇਆ ਜੀ, ਇੰਨੇ ਦੁੱਧ ਦੀ ਗੱਲ ਮਿਲਦੀ ਨਹੀਂ, ਬਹੁਤ ਪਿੰਡ ਫਿਰੀਦੇ ਆ।
ਤੇ ਬਾਕੀ ਕਹਿੰਦੇ ਆਪਾਂ ਦੋ ਟਾਈਮ ਚਵਾ ਕੇ ਦੇਵਾਂਗੇ।
ਹਾਂ, ਦੋ ਟਾਈਮ ਭਲਾ ਤਿੰਨ ਟਾਈਮ ਚੋਏ ਬਈ।
ਠੀਕ ਹੈ, ਚਵਾ ਕੇ ਦੇਵਾਂਗੇ ਜਮਾਂ।
ਹਾਂਜੀ, ਜੇ ਐਂ ਵੀ ਲੈ ਜੂ ਬੰਦਾ ਕੋਈ ਨਾ, ਆਪਣੀ ਗਾਰੰਟੀ ਉਥਣਾ ਦੀ ਵੀ।
ਠੀਕ ਹੈ। ਸੋ ਵੀਰ ਕਹਿੰਦਾ ਤਸੱਲੀ ਵਾ, ਬਾਕੀ ਤੁਸੀਂ ਪੇਮੈਂਟ ਲਾਉਣੀ ਆ, ਸਾਹ ਵਾਲੀ ਚੀਜ਼ ਆ। ਬਹੁਤ ਵੀਰ ਕਹਿੰਦਾ ਦੁੱਧ ਮਿਣ ਕੇ ਲੈਣੀ ਆ, ਚੋ ਸਕਦੇ ਹੋ, ਤੁਹਾਡਾ ਅਧਿਕਾਰ ਬਣਦਾ, ਪੇਮੈਂਟ ਲਾਉਣੀ ਆ ਤੁਸੀਂ। ਤੇ ਬਾਕੀ ਜਿੰਨੀਆਂ ਗੱਲਾਂ ਹੈਗੀਆਂ ਜਿਹਨਾਂ ਨੂੰ ਸਾਰਾ ਆਪਾਂ ਪਰਦਾ ਫਾਸ ਕਰਾਂਗੇ। ਵੀਡੀਓ ਚੱਲੀ ਜਾਂਦੀ, ਐਂਡ ਤੱਕ ਆਪਾਂ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਤੇ ਦਿਨ ਚੌਥਾ ਪੰਜਵਾਂ ਹੀ ਅੱਜ ਸੂਈ ਨੂੰ, ਹਨਾ?
ਹਾਂ, ਚੌਥਾ ਦਿਨ ਆ, ਸਹੀ
ਹਾਂ, ਚੌਥਾ ਦਿਨ ਆ ਬਈ।
ਠੀਕ ਹੈ।
ਸਹੀ, ਚੌਥਾ ਦਿਨ ਆ।
ਤੇ ਬਾਕੀ ਥਣ ਬਹੁਤ ਖਬਰਦਾਰ, ਹੱਥ ਹੀ ਚਵਾਈ ਵਾਲਾ, ਹਨਾ?
ਹਾਂ ਬਈ, ਪੂਰਾ ਚਵਾਈ ਵੀ ਪੂਰੀ ਪੋਲੀ ਐ, ਰੂੰ ਵਰਗੀ ਮੋਟੀ ਮੋਟੀ ਧਾਰ ਪੈਂਦੀ ਆ।
ਬਹੁਤ ਜ਼ਿਆਦਾ, ਬਹੁਤ ਚਵਾਈ ਦਾ ਯਾਰ ਲੇਖਾ ਹੀ ਕੋਈ
ਠੀਕ ਹੈ, ਚਾਹੇ ਮਸ਼ੀਨੀ ਕਰ ਲਏ ਬੰਦਾ ਤਾਂ ਵੀ ਕੋਈ ਦਿੱਕਤ ਨਹੀਂ,
ਨਾ।
ਚੱਕਰ ਹੀ ਕੋਈ ਨਹੀਂ।
ਹੱਥ ਨਾਲ ਚੋਲੇ ਬੰਦਾ, ਮਸ਼ੀਨ ਨਹੀਂ ਹੈਗੀ, ਇੱਕ ਵਹਿੜ ਰੱਖਣੀ ਆ।
ਮੁੱਠੀ ਨਾਲ ਚੋਲਾ, ਜਿਵੇਂ ਮਰਜ਼ੀ ਚੋਲੋ,
ਤੇ ਦੁੱਧ ਵੀ ਚਿੱਟਾ ਹੋ ਜਾਵਾਂ ਬਾਹਰ, ਫਰਕ ਇਹਦਾ।
ਬਹੁਤ ਫਰਕ ਫਰਕ ਤੁਹਾਡੇ ਸਾਹਮਣੇ।
ਹਾਂ।
ਇਹ ਥਾਰ ਕਿੰਨੇ ਚ ਪੈ ਗਈ ਸੀ ਵੀ ਆਪਾਂ? ਹੂੰ
ਤੇਰਾਂ ਦੁਕਾਨ ਆ ਸਾਢੇ ਤੇਰਾਂ।
ਤੇਰਾ
ਥੋੜਾ ਚਵਾਈ ਦੇਖੋ ਜਮਾ ਨਜ਼ਾਰੇਦਾਰ ਬੈਠ ਦੀ ਚਵਾਈ ਹੈ ਜਮਾ।
ਹੂੰ।
ਭੈਣ ਦੀ ਮੱਖੀਆਂ ਜਿਹੀਆਂ ਬਹੁਤ ਆ।
ਤੇ ਸਵੇਰੇ ਵੀਰ ਮੇਰੇ ਆਪਾਂ ਕੈਵੇਂ ਚਵਾਈ ਕਰਦੇ ਆ ਜੀ?
ਸਵੇਰੇ ਬਈ ਸਾਢੇ ਛੇ ਵਜੇ ਕੀਤੀ, ਛੇ ਵਜੇ।
ਠੀਕ ਹੈ।
ਹਾਂਜੀ।
ਹੁਣ ਵੱਜ ਗਏ ਆਪਣੇ ਛੇ ਜਮਾ, ਹਨਾ?
ਹਾਂਜੀ।
ਸੋ ਦੇਖੋ, ਪੰਜ ਵੱਜ ਕੇ ਅਠਵੰਜਾ ਮਿੰਟ ਹੋ ਗਏ, ਛੇ ਵੱਜ ਗਏ ਜਮਾ। ਛੇ ਤੋਂ ਛੇ ਜਿਹੜਾ ਮਰਜ਼ੀ ਵੀਰ ਚੋਲੇ, ਅੱਧਾ ਘੰਟਾ ਚਵਾਈ ਪਹਿਲਾਂ ਕਰੀ ਨਾ ਸਵੇਰ ਨਾਲੋਂ ਆਪਾਂ।
ਹਾਂ ਬਈ।
ਦੁੱਧ ਬਈ ਜਿੰਨਾ ਆਪਾਂ ਪਿਓ ਉਨਾ ਹੀ ਨਿਕਲੂਗਾ।
ਬਾਲਟੀ ਇੱਥੇ ਰੱਖ ਦੇ ਸਾਹਮਣੇ ਬਸ। ਉਹ ਖਾਲੀ ਬਾਲਟੀ ਕਰ ਦੇ, ਮਾੜੀ ਮੂਧੀ ਕਰ ਦੇ ਬਾਲਟੀ।
ਮਾਰ ਦੇ।
ਮੈਂ ਠੀਕ। ਚਲੋ ਦੇਖੋ, ਇੱਕ ਬਾਲਟੀ ਲਾਤੀ ਕਿਨਾਰੀ ਆ ਜਮਾਂ। ਚਲੋ ਜੋ ਖਿੱਚਦੇ ਹਿੰਮਤ ਨਾਲ। ਸੋ ਵੀਰੋ ਜਮਾਂ ਨਜ਼ਾਰੇ ਯਾਰ, ਦੋ ਜਾਣੇ ਬਹਿ ਕੇ ਚੋਣ ਵਾਲੀ ਵਹਿੜ ਆ।
ਹਾਂ ਪੁੱਤ, ਮੱਖੀ ਬਹੁਤ।
ਉਹ ਵੀ ਕਾਕਾ ਚੌਧਰੀ ਟਾਈਮ ਆ, ਉਹ ਕੋਈ ਗਾਂ ਹੈਗੀ ਆ ਕੋਈ ਸਸਤੇ ਜਿਹੇ ਰੇਟ 'ਚ?
ਚਾਚਾ ਕੀ ਹਾਲ?
ਹਾਂ,
ਕਿੰਨੇ ਪਹੁੰਚੇ ਪਤਾ ਕਿੰਨੇ ਕਾਲੀ। ਅੱਛਾ, ਅੱਛੀ ਹੈ। ਅੱਛਾ, ਇਹ ਬਾਈ ਨੇ ਲੈਣੀ?
ਨਹੀਂ ਨਹੀਂ,
ਹੈਂ? ਅੱਛਾ ਅੱਛਾ, ਠੀਕ ਆ। ਉਹ ਬੱਚੀ ਇਹਦਾ ਹੀ ਚੋਇਆ ਵਾ।
ਟੌਪ ਹਾਂ, ਇਹਦੇ ਚੌਥਾ ਦਾ ਕੋਈ ਨਹੀਂ।
ਹੂੰ। ਅੱਛਾ, ਆਪੇ ਛੇ ਹਜ਼ਾਰ ਸਾਲ ਹੀ ਦਿੰਦੇ ਆ। ਜੋੜਾ ਕਹਿੰਦਾ ਜੋੜਾ ਮੇਰੇ ਜੋੜਾ ਮੈਂ ਡੇਢ ਪੰਜਾਹ ਸੌ ਮਾਰ ਦਿੰਦੇ ਆ।
ਪਹਿਲਾਂ ਇੱਕ ਪਹਿਲਾਂ ਇੱਕ ਦੋ ਬੜੇ ਰਾਈ ਵੀ ਜੇ ਕੱਲੀ ਕੱਲੀ ਆਪਣੇ ਵੀ ਇੱਥੇ ਕੱਲੀ
ਹਾਂ, ਆਹੋ, ਕਰਾਈ ਆ ਕਰਾਈ ਦਾ ਕਹਿੰਦਾ ਭੈਣ ਦਾ ਹਜ਼ਾਰ। ਹੂੰ।
ਉਹ ਤਾਂ ਪੱਟੀ
ਹੂੰ।
ਇਹਦਾ ਪੂਰੀ ਟੌਪ।
ਇਹ ਵੀ
ਸੋ ਚਵਾਈ ਦੇਖੋ, ਜਮਾਂ ਲਗਭਗ ਨੇੜੇ ਵੱਜ ਗਈ। ਲੀਟਰ ਲਾ ਕੇ ਆਪਾਂ ਦੁੱਧ ਮਿਣ ਕੇ ਦਿਖਾਵਾਂਗੇ ਜਿੰਨਾ ਹੈਗਾ।
ਛੱਡਦਾ ਵੀ ਬੱਚੀ, ਛੱਡਦਾ ਥੋੜਾ।
ਛੱਡ ਦੇ ਮਾੜਾ ਮੋਟਾ ਉਹ ਥੋੜਾ ਘਣਾ ਬੱਚੇ ਦੇ ਵਾਸਤੇ ਛੱਡਦਾ ਦੁੱਧ ਆਪਾਂ। ਆ ਜੀ ਬਾਈ, ਦੁੱਧ ਬਣਾ ਦੀ ਨਾਲ
ਚਲੋ ਜੀ,
ਬੱਚੀ ਫੇਰ ਛੱਡਦੀ ਕੋਈ ਨਾ, ਪਹਿਲਾਂ ਦੁੱਧ ਮਿਣ ਦੋ।
ਬਾਅਦ ਛੱਡ ਦੀ।
ਮੈਂ ਵੀਡੀਓ ਰੋਕਣੀ ਨਹੀਂ ਆਪਾਂ ਜੀ, ਚੱਲਣ ਦੇ
ਆ ਚੱਕੋ, ਚੱਕ ਲੀਟਰ ਧੋਲਾ
ਬਸ ਠੀਕ
ਲੀਟਰ ਸਾਫ ਹੀ ਹੁਣੇ ਤੋਂ ਉਤਾਰ ਮੈਂ।
ਸਭ ਧੋਲਾ ਕੇਰਾ
ਲੈ ਪੁੱਤ, ਪਾਸੇ ਹੋ ਜਾ।
ਪਰ ਹੋ ਜਾ ਪੁੱਤ। ਲੈ ਵੀ ਭਾਈ ਲੈਣਾ ਤੂੰ ਤੂੰ।
ਭਾਂਡਾ ਕੋਈ ਪੰਜ ਲੀਟਰ ਵਾਲਾ ਹੁੰਦਾ
ਭਾਈ ਚੱਲ, ਇੱਕ,
ਚਲੋ ਬਾ ਲੈ ਫੜਾ।
ਉਹ ਤੂੰ ਪਾਈ ਚੱਲ, ਤੂੰ ਲੱਦੀ ਚੱਲ, ਹੌਲੀ ਹੌਲੀ ਹੌਲੀ।
ਦੋ,
ਤਿੰਨ।
ਤਿੰਨ,
ਉਹ ਚ ਪਾ ਦੇ। ਪੰਜ ਹੋ ਅੱਧਾ ਪਾ ਦੇ। ਦੁੱਧ ਹੀ ਹੈ।
ਤਿੰਨ, ਚਾਰ, ਪੰਜ, ਛੇ,
ਸੱਤ।
ਸੱਤ, ਸੱਤ,
ਪਹਿਲਾਂ ਪਤਾ ਤੇਰਾ ਕੋਈ
ਇਹ
ਤੁਸੀਂ ਡੋਲ ਨਾ।
ਥੋੜੀ ਜਿਹੀ ਥੱਲੇ ਬਾਲਟੀ ਲਾ ਲਾ। ਅੱਠ,
ਕੋਈ ਕੋਈ
ਬਸ ਨਾ, ਧਿਆਨ ਨਾਲ ਥੋੜਾ। ਵਾਹਿਗੁਰੂ।
ਨੌ,
ਫੁੱਲ ਭਰ ਦੇ।
ਦਸ, ਗਿਆਰਾਂ,
ਬਸ ਬਸ ਬਸ।
ਬਾਰਾਂ, ਵੀਡੀਓ ਬਣਾਈ ਨਾ ਇੱਕ ਮਿੰਟ ਰੁਕ ਜਾਓ। ਤੇਰਾਂ, ਤੇਰਾਂ ਲੀਟਰ ਤੋਂ ਜਮਾ ਨੈਟ ਹਾਜ਼ਰ ਹਨਾ,
ਹਾਂ, ਨੈਟ।
ਤੇਰਾ ਹੈਗਾ ਤੇਰਾ ਨਹੀਂ ਸਾਰ
ਕੋਈ ਲੀਟਰ ਖਾਣ ਬੱਚੀ ਨੂੰ ਛੱਡਦਾ ਆਪਾਂ ਹਨਾ।
ਹਾਂ।
ਹਾਂ ਚੌਦਾਂ।
ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
ਨੰਬਰ ਹੈਗਾ ਸਤਾਨਵੇਂ ਚੁਰਾਨਵੇਂ ਅੜਤਾਲੀ ਜ਼ੀਰੋ ਅਠਾਰਾਂ।
ਸੋ ਤਾਜੀ ਸੂਈ ਸਵਾਈ, ਮਗਰ ਬੱਚੀ ਆ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ। ਵੀਡੀਓ ਦੇਖਣ ਲਈ ਸਭ ਦਾ ਤਹਿ।